ਆ ਜ਼ੋਰਦਾਰ ਚਪੇੜ ਹੋਊਗੀ ਉਹਨਾਂ ਯੂਟਿਊਬਰਾਂ ਦੇ ਮੂੰਹ ਤੇ ਜਿਹੜੇ ਕਹਿੰਦੇ ਆ ਕਿ ਝੋਨੇ ਦੇ ਵਿੱਚ ਜਿਹੜਾ ਬੌਣਾ ਵਾਇਰਸ ਆ, ਸਿਰਫ ਤੇ ਸਿਰਫ ਇਹ ਚਿੱਟੀ ਪਿੱਠ ਵਾਲਾ ਟਿੱਡਾ, ਜਾਣੀ ਕਿ ਝੋਨੇ ਦਾ ਤੇਲਾ ਫੈਲਾਉਂਦਾ ਗਾ। ਆ ਮੇਰੇ ਮੁੱਛਲ 1401 ਦੇ ਵਿੱਚ ਲਗਾਤਾਰ ਦੋ ਤਿੰਨ ਬੂਟੇ ਬੌਣੇ ਵਾਇਰਸ ਵਾਲੇ ਆ। ਤੁਸੀਂ ਧਿਆਨ ਨਾਲ ਦੇਖਿਓ, ਤੁਸੀਂ ਆਪੇ ਦੇਖ ਲਿਓ ਕਿ ਇਹਦੇ ਵਿੱਚ ਤੇਲੇ ਦਾ ਅਟੈਕ ਹੈਗਾ ਜਾਂ ਨਹੀਂ। ਤੇ ਇਸ ਤੋਂ ਬਾਅਦ ਮੈਂ ਆਪਣੇ ਤੰਦਰੁਸਤ ਬੂਟੇ ਦਿਖਾਊਂਗਾ ਜੋ ਕਿ ਬਿਲਕੁਲ ਇਸ ਦੇ ਨਾਲ ਆ। ਆਪਣੇ ਕਿਸਾਨ ਭਰਾਵਾਂ ਨਾਲ ਬਹੁਤ ਜ਼ਿਆਦਾ ਵੱਡਾ ਧੋਖਾ ਹੋ ਰਿਹਾ। ਪਹਿਲਾਂ ਤਾਂ ਉਹਨਾਂ ਦਾ ਖਰਚਾ ਕਰਾਇਆ ਜਾ ਰਿਹਾ ਕਿ ਤੁਹਾਡੇ ਖੇਤਾਂ ਦੇ ਵਿੱਚ ਬੌਣਾ ਵਾਇਰਸ ਆ ਗਿਆ ਯਾਰ, ਇਹ ਨਾ ਤੇਲਾ ਫੈਲਾਉਂਦਾ, ਚਿੱਟੀ ਪਿੱਠ ਵਾਲਾ ਟਿੱਡਾ ਫੈਲਾਉਂਦਾ, ਤੁਸੀਂ ਸਪਰੇਹਾਂ ਕਰੋ। ਪਹਿਲਾਂ ਤਾਂ ਆਪਣੇ ਕਿਸਾਨ ਭਰਾਵਾਂ ਤੋਂ ਪਨੀਰੀ ਉੱਪਰ ਸਪਰੇਹਾਂ ਕਰਾਈਆਂ ਗਈਆਂ। ਪਨੀਰੀ ਉੱਪਰ ਸਪਰੇਹਾਂ ਕਰੋ, ਮੈਂ ਨਹੀਂ ਕਹਿੰਦਾ, ਕਿਉਂਕਿ ਪਨੀਰੀ ਉੱਪਰ ਖਰਚਾ ਬਹੁਤ ਜ਼ਿਆਦਾ ਥੋੜ੍ਹਾ ਹੁੰਦਾ। ਦੋ ਕਰ ਲਓ, ਤਿੰਨ ਕਰ ਲਓ, ਕੋਈ ਗੱਲ ਨਹੀਂ, ਕਰ ਲਓ। ਪਰੰਤੂ ਹੁਣ ਉਹੀ ਮਹਾਨ ਯੂਟਿਊਬਰ, ਮਹਾਨ ਖੇਤੀਬਾੜੀ ਵਿਗਿਆਨੀ ਸੋਫੇ ਉੱਪਰ ਬੈਠ ਕੇ ਇਹ ਗਿਆਨ ਦੇ ਰਹੇ ਆ, ਕਹਿੰਦੇ ਯਾਰ ਪਨੀਰੀ ਰਾਹੀਂ ਤਾਂ ਇਹ ਫੈਲਦਾ ਨਹੀਂ। ਜੇਕਰ ਪਨੀਰੀ ਰਾਹੀਂ ਨਹੀਂ ਫੈਲਦਾ, ਫਿਰ ਸਪਰੇਹਾਂ ਕਿਉਂ ਕਰਾਈਆਂ? ਇੰਨਾ ਹੀ ਨਹੀਂ, ਜਦੋਂ ਸਾਡੇ ਖੇਤਾਂ ਦੇ ਵਿੱਚ ਇਹ ਬੌਣਾ ਵਾਇਰਸ ਆ ਗਿਆ, ਵੱਧ ਹੀ ਗਿਆ, ਤਾਂ ਸਾਡੇ ਖੇਤਾਂ ਦੇ ਵਿੱਚ ਆ ਕੇ ਕਹਿੰਦੇ ਨਾ ਤੁਸੀਂ ਐਂ ਕਰੋ, ਤੇਲੇ ਵਾਲੀਆਂ ਸਪਰੇਹਾਂ ਕਰੋ। ਆਪਣੇ ਕਿਸਾਨ ਭਰਾਵਾਂ ਨੇ ਉਹ ਵੀ ਤਸੱਲੀ ਕਰ ਲਈ, ਮਹਿੰਗੀਆਂ ਮਹਿੰਗੀਆਂ ਸਪਰੇਹਾਂ ਕਰ ਲਈਆਂ, ਪੰਜ ਪੰਜ ਛੇ ਛੇ ਸਪਰੇਹਾਂ ਕਰਤੀਆਂ ਪਿਕਸਾ ਲਾਉਣ ਵਰਗੀਆਂ, ਜਿਹੜੀ ਕਿ ਇੱਕ ਕਿੱਲੇ ਦੇ ਵਿੱਚ 1200-1300 ਰੁਪਏ ਏਕੜ ਪੈਂਦੀ ਆ, ਉਹਦੀ ਸਪਰੇਅ ਕਰਕੇ ਵੀ ਦੇਖ ਲਈ। ਅੱਕ ਕੇ ਹੁਣ ਹਲ ਚੱਕ ਲਿਆ, ਕਹਿੰਦੇ ਯਾਰ ਅਸੀਂ ਖੇਤ ਆਪਦਾ ਵਾਹੁਣੇ ਆ। ਤੇ ਅੱਗੋਂ ਪੈਸਿਆਂ ਦੀ ਇੰਨੀ ਭੁੱਖ ਕਿ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਜਾ ਰਹੀ ਆ ਸਿਰਫ ਸਿਰਫ ਪੈਸਾ ਕਮਾਉਣ ਨੂੰ, ਕਿ ਆਹ ਦੇਖੋ ਫਲਾਨੇ ਕਿਸਾਨ ਨੇ ਆਪਣੇ ਝੋਨੇ ਦੀ ਫਸਲ ਵਾਹਤੀ, ਕਾਰਨ ਬੌਣਾ ਵਾਇਰਸ, ਇਸ ਦਾ ਹੱਲ ਨਹੀਂ ਹੋਇਆ। ਹਾਲਾਂਕਿ ਆਪ ਨਹੀਂ ਕਿਹਾ ਸੀ ਕਿ ਯਾਰ ਬੌਣੇ ਵਾਇਰਸ ਤੁਹਾਡੇ ਖੇਤਾਂ ਵਿੱਚ ਆ ਗਏ, ਇਹਦੇ ਉੱਪਰ ਤੇਲੇ ਵਾਲੀਆਂ ਸਪਰੇਹਾਂ ਕਰੋ। ਤੇ ਹੁਣ ਆਪਣੀ ਜ਼ਬਾਨ ਤੋਂ ਮੁੱਕਰ ਰਹੇ ਆ, ਕਹਿੰਦੇ ਯਾਰ ਅਸੀਂ ਕਦੋਂ ਆਖਿਆ ਵੀ ਤੇਲੇ ਵਾਲੀ ਸਪਰੇਅ ਨਾਲ ਵਾਇਰਸ ਇਹ ਰੁਕ ਜਾਂਦਾ ਹੈਗਾ, ਵਾਇਰਸ ਦਾ ਪੱਕਾ ਹੱਲ ਆ, ਇਹਦੇ ਨਾਲ ਤਾਂ ਇਨਫੈਕਸ਼ਨ ਘੱਟ ਜਾਂਦੀ ਆ, ਤਾਂ ਫਿਰ ਘਟੀ ਕਿਉਂ ਨਹੀਂ? ਆਹ ਦੇਖੋ, ਆਹ ਤੰਦਰੁਸਤ ਝੋਨਾ ਗਾ, ਮੇਰੇ ਝੋਨੇ ਦੇ ਉੱਪਰ ਵੀ ਆਹ ਵੇਖੋ ਤੇਲੇ ਦਾ ਹਮਲਾ ਹੈਗਾ ਗਾ, ਕੋਲ ਬੌਣੇ ਬੂਟੇ ਵਾਲੇ ਵਾਇਰਸ ਵੀ ਆ ਅਤੇ ਤੇਲੇ ਦਾ ਹਮਲਾ ਤੰਦਰੁਸਤ ਝੋਨੇ ਦੇ ਉੱਪਰ ਵੀ ਆ। ਤੇ ਹੱਲੇ ਤੱਕ ਮੈਂ ਆਪਣੀ ਮੁੱਛਲ 1401 ਦੇ ਵਿੱਚ ਇੱਕ ਵੀ ਤੇਲੇ ਨੂੰ ਮਾਰਨ ਦੇ ਲਈ ਸਪਰੇਅ ਨਹੀਂ ਕੀਤੀ। ਹੁਣ ਝੋਨਾ ਗੁੱਭ ਦੇ ਵਿੱਚ ਆ, ਹੁਣ ਕਰੂੰਗਾ। ਤਾਂ ਇਹ ਸਿੱਧਾ ਸਿੱਧਾ ਉਹਨਾਂ ਮਹਾਨ ਯੂਟਿਊਬਰਾਂ ਦੇ ਮੂੰਹ ਤੇ ਚਪੇੜ ਆ ਜਿਨ੍ਹਾਂ ਨੇ ਆਪਣੇ ਕਿਸਾਨ ਭਰਾਵਾਂ ਦਾ ਵਾਧੂ ਖਰਚ ਕਰਾਇਆ। ਕਰਜ਼ਾਈ ਤਾਂ ਆਪਣੇ ਕਿਸਾਨ ਭਰਾ ਪਹਿਲੇ ਹੀ ਸੀ, ਹੁਣ ਮਹਿੰਗੀਆਂ ਮਹਿੰਗੀਆਂ ਸਪਰੇਹਾਂ ਕਰਕੇ ਹੋਰ ਕਰਜ਼ਾਈ ਕਰਾਏ। ਉੱਪਰੋਂ ਜਦੋਂ ਆਪਣੀ ਫਸਲ ਵਾਹ ਰਹੇ ਆ ਤਾਂ ਇਹ ਕੱਛਾਂ ਥਾਈਂ ਦੀ ਹੱਸ ਰਹੇ ਆ ਕਿ ਹੁਣ ਆਏ ਆ ਲੋਟ। ਯਾਨੀ ਕਿ ਖਰਚਾ ਤੁਹਾਡਾ, ਮਸ਼ਹੂਰੀ ਸਾਡੀ, ਤੁਹਾਡੇ ਝੋਨੇ ਦੇ ਉੱਪਰ ਤਜਰਬਾ ਕੀਤਾ ਜਾ ਰਿਹਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿ ਰਿਹਾ ਕਿ ਬੌਣੇ ਵਾਇਰਸ ਦਾ ਕੋਈ ਵੀ ਇਲਾਜ ਨਹੀਂ, ਬੌਣੇ ਵਾਇਰਸ ਤੋਂ ਕੋਈ ਦਵਾਈ ਬਣੀਓ ਨਹੀਂ ਜਿਹੜਾ ਕਿ ਇਸ ਦਾ ਇਲਾਜ ਹੋ ਸਕੇ। ਜਾਣ ਬੁੱਝ ਕੇ ਤੁਹਾਡਾ ਖਰਚਾ ਕਰਾਇਆ ਜਾ ਰਿਹਾ, ਉਹ ਸਪਰੇਅ ਕਰ ਲਓ, ਫਲਾਨੀ ਸਪਰੇਅ ਕਰ ਲਓ। ਜੇ ਕੋਈ ਸਪਰੇਅ ਕੰਮ ਕਰ ਗਈ ਤਾਂ ਕਹੂੰਗਾ ਮੈਂ ਕਰਾਈ ਸੀ, ਜੇਕਰ ਨਹੀਂ ਕੀਤੀ ਤਾਂ ਦੁੱਖ ਪ੍ਰਗਟ ਕਰ ਦਾਂਗੇ, ਨਾਲੇ ਪਾ ਦਾਂਗੇ ਵੀਡੀਓ, ਨਾਲੇ ਚਾਰ ਪੈਸੇ ਆ ਜਾਣਗੇ, ਯਾਰ ਫਲਾਨੇ ਕਿਸਾਨ ਨੇ ਇੰਨੇ ਏਕੜ ਵਾਹਤੀ। ਤਾਂ ਦੋਸਤੋ, ਕਰਜ਼ਾਈ ਤੁਸੀਂ ਹੋਏ ਆ। ਹੁਣ ਤੁਹਾਡਾ ਸਵਾਲ ਬਣਦਾ ਨਹੀਂ ਕਿ ਪਹਿਲਾਂ ਸਾਤੋਂ ਸਪਰੇਹਾਂ ਕਰਾਤੀਆਂ, ਹੁਣ ਸਾਡੀ ਕੋਈ ਬਾਂਹ ਨਹੀਂ ਫੜਦਾ। ਜੇਕਰ ਆਪਣੇ ਕਿਸਾਨ ਭਰਾਵਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਜਾਂਦਾ, ਖਾਸ ਕਰਕੇ ਇਹ ਜਿਹੜੀ ਬੌਣੇ ਬੂਟਿਆਂ ਵਾਲੀ ਵਾਇਰਸ ਆ, ਅਗੇਤੇ ਝੋਨੇ ਨੂੰ ਬਹੁਤ ਜ਼ਿਆਦਾ ਆ, ਪਛੇਤਿਆਂ ਨੂੰ ਘੱਟ, ਪਹਿਲਾਂ ਹੀ ਕਹਿ ਦਿੱਤਾ ਜਾਂਦਾ ਕਿ ਯਾਰ ਇਸ ਦਾ ਕੋਈ ਇਲਾਜ ਨਹੀਂ, ਕੋਈ ਹੋਰ ਫਸਲ ਲਾ ਲਓ, ਤਾਂ ਅੱਜ ਉਹਨਾਂ ਦੀ ਫਸਲ ਬਹੁਤ ਜ਼ਿਆਦਾ ਵਧੀਆ ਖੜੀ ਹੁੰਦੀ, ਕੋਈ ਮਰਜ਼ੀ ਫਸਲ ਲਾਉਂਦੇ, ਚਾਰ ਪੈਸੇ ਉਹਨਾਂ ਦੀ ਜੇਬ 'ਚ ਹੁੰਦੇ। ਪਰੰਤੂ ਯਾਰ ਤੁਸੀਂ ਤਾਂ ਇੰਨੇ ਨਿਰਦਈ ਹੋ ਕਿ ਜਿਹੜੇ ਚਾਰ ਪੈਸੇ ਜੇਬ ਸੀ ਉਹ ਵੀ ਬਾਹਰ ਕਢਾਤੇ, ਸਪਰੇਹਾਂ ਤੇ ਲਵਾਤੇ, ਤੇ ਹੁਣ ਤੁਸੀਂ ਕਹਿ ਰਹੇ ਹੋ ਬਹੁਤ ਦੁੱਖ ਹੋਇਆ। ਤਾਂ ਦੋਸਤੋ, ਸਵਾਲ ਕਰੋ, ਕਦੋਂ ਜਾਗੋਗੇ ਤੁਸੀਂ? ਜੇਕਰ ਤੁਸੀਂ ਤਜਰਬਾ ਕਰਨਾ ਹੀ ਹੈ ਤਾਂ ਯਾਰ ਆਪਣੇ ਖੇਤਾਂ ਉੱਪਰ ਕਰੋ, ਗਰੀਬ ਕਿਸਾਨਾਂ ਨੂੰ ਕਿਉਂ ਮਾਰਦੇ ਹੋ? ਆਹ ਮੇਰਾ ਖੇਤ ਆ, ਮੇਰੇ ਖੇਤ ਦੇ ਵਿੱਚ ਆਹ ਸੇ ਬੌਣੇ ਬੂਟੇ, ਮੈਂ ਆਪਣੇ ਖੇਤਾਂ ਉੱਪਰ ਆਪ ਤਜਰਬਾ ਕਰ ਰਿਹਾ ਤੇ ਸਾਰੀ ਜੋ ਵੀ ਮੈਨੂੰ ਪਤਾ ਲੱਗ ਰਿਹਾ ਤੁਹਾਡੇ ਨਾਲ ਸਾਂਝਾ ਕਰ ਰਿਹਾ ਵੀ ਕਿਸੇ ਗਰੀਬ ਕਿਸਾਨ ਦਾ ਨੁਕਸਾਨ ਨਾ ਹੋ ਜੇ। ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਤੇ ਸਿਰਫ ਮੈਂ ਹੀ ਸਹੀ ਹਾਂ, ਮੈਂ ਵੀ ਗਲਤ ਹੋ ਸਕਦਾ, ਜਿੱਥੇ ਗਲਤ ਹੋਊਂਗਾ ਉੱਥੇ ਤੁਹਾਡੇ ਤੋਂ ਮਾਫੀ ਮੰਗਾਂਗਾ। ਪਰੰਤੂ ਯਾਰ ਜਦੋਂ ਸਾਰਾ ਕੁਝ ਆਪਾਂ ਨੂੰ ਪਤਾ ਹੋਵੇ ਕਿ ਯਾਰ ਬੌਣੇ ਵਾਇਰਸ ਦਾ ਕੋਈ ਵੀ ਇਲਾਜ ਨਹੀਂ, ਫੇਰ ਵੀ ਖਰਚਾ ਕਰਾਈ ਜਾਣਾ। ਤੁਸੀਂ ਬਿਜ਼ਨਸ ਕਰਨਾ ਸਦਕੇ ਕਰੋ, ਪਰ ਯਾਰ ਆਪਣੇ ਕਿਸਾਨਾਂ ਨੂੰ ਕਰਜ਼ਾਈ ਤਾਂ ਨਾ ਕਰੋ। ਨਹੀਂ ਜਾਗਰੂਕ ਹੋ ਜਾਓ, ਕਿਉਂਕਿ ਅਗਲੇ ਸਾਲ ਇਸ ਤੋਂ ਵੀ ਵੱਧ ਸਪਰੇਹਾਂ ਕਰਾਈਆਂ ਜਾਣਗੀਆਂ ਅਤੇ ਬਾਅਦ ਦੇ ਵਿੱਚ ਤੁਹਾਡੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾਈਆਂ ਜਾਣਗੀਆਂ ਅਤੇ ਤੁਹਾਡੀਆਂ ਵੀਡੀਓ ਤੋਂ ਵਾਧੂ ਪੈਸਾ ਕਮਾਇਆ ਜਾਊਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।